Welcome to Khanna news live. Machhiwara Sahib ਵਿਖੇ ਕਾਲੜਾ ਪੈਲਸ ਨੇੜੇ ਵਾਪਰੇ ਸੜਕ ਹਾਦਸੇ ਵਿੱਚ ਮਰੀਜ਼ਾਂ ਨੂੰ ਹਸਪਤਾਲ ਲਿਜਾ ਰਹੀ ਐਂਬੂਲੈਂਸ ਦੀ ਫੋਰਚੂਨਰ ਕਾਰ ਨਾਲ ਟੱਕਰ ਹੋ ਗਈ, ਜਿਸ ਦੇ ਸਿੱਟੇ ਵਜੋਂ ਕਾਰ ਸਵਾਰ ਜ਼ਖਮੀ ਹੋ ਗਿਆ। ਉੱਥੇ ਹੀ ਐਂਬੂਲੈਂਸ ਵਿੱਚ ਸਵਾਰ ਚਾਰ ਮਰੀਜ਼ ਅਤੇ ਡਰਾਈਵਰ ਸਮੇਤ ਤਿੰਨ ਮੁਲਾਜ਼ਮਾਂ ਨੂੰ ਵੀ ਸੱਟਾਂ ਲੱਗੀਆਂ। ਐਂਬੂਲੈਂਸ ਮੁਲਾਜ਼ਮ ਅਰਸ਼ ਨੇ ਦੱਸਿਆ ਕਿ ਉਹ ਖੰਨਾ ਦੇ ਪ੍ਰਾਈਵੇਟ ਹਸਪਤਾਲ ਤੋਂ ਰੈਫਰ ਕੀਤੇ ਮਰੀਜ਼ਾਂ ਦਾ ਹੁਸ਼ਿਆਰਪੁਰ ਤੋਂ ਟੈਸਟ ਕਰਵਾ ਕੇ ਵਾਪਸ ਖੰਨਾ ਲੈ ਕੇ ਪਰਤ ਰਹੇ ਸਨ, ਜਿਸ ਨੂੰ ਡਰਾਈਵਰ ਗੁਰਪ੍ਰੀਤ ਸਿੰਘ ਚਲਾ ਰਿਹਾ ਸੀ। ਮਾਛੀਵਾੜਾ ਵੱਲੋਂ ਆ ਰਹੀ ਫੋਰਚੂਨਰ ਕਾਰ ਨਾਲ ਉਹਨਾਂ ਦੀ ਟੱਕਰ ਹੋ ਗਈ। ਟਕਰਾਉਣ ਨਾਲ ਐਂਬੂਲੈਂਸ ਵਿੱਚ ਬੈਠੇ ਮਰੀਜ਼ਾਂ ਅਤੇ ਮੁਲਾਜ਼ਮਾਂ ਨੂੰ ਸੱਟਾਂ ਲੱਗੀਆਂ, ਜਦ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਦੂਜੇ ਪਾਸੇ ਫਾਰਚੂਨਰ ਕਾਰ ਦੇ ਵਿੱਚ ਏਅਰਬੈਗ ਖੁੱਲ੍ਹ ਜਾਣ ਨਾਲ ਕਾਰ ਚਾਲਕ ਗੁਰਜੀਤ ਸਿੰਘ ਦਾ ਵੀ ਬਚਾਅ ਹੋ ਗਿਆ। ਜ਼ਖਮੀ ਮਰੀਜ਼ਾਂ ਅਤੇ ਮੁਲਾਜ਼ਮਾਂ ਨੂੰ ਦੂਜੀ ਐਂਬੂਲੈਂਸ ਦਾ ਪ੍ਰਬੰਧ ਕਰਕੇ ਸਿਵਲ ਹਸਪਤਾਲ ਖੰਨਾ ਵਿਖੇ ਭੇਜਿਆ ਗਿਆ ਅਤੇ ਕਾਰ ਚਾਲਕ ਨੂੰ ਵੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ।
ਕੰਮ ਕਰਦੇ ਹੋ?
ਮੈਂ ਇੱਕ ਸੌ ਅੱਠ ਐਂਬੂਲੈਂਸ ਦਾ ਡਰਾਈਵਰ ਹਾਂ ਜੀ।
ਕੀ ਨਾਮ ਆ ਤੁਹਾਡਾ?
ਕਮਲਜੀਤ ਸਿੰਘ।
ਜਿਹੜਾ ਐਕਸੀਡੈਂਟ ਹੋਇਆ, ਕੀ ਡਿਟੇਲ ਹੈ ਜੀ?
ਡਿਟੇਲ ਇਹ ਹੈ ਜੀ, ਇਹ ਹੁਸ਼ਿਆਰਪੁਰ ਤੋਂ ਗੱਡੀ ਆ ਰਹੀ ਸੀਗੀ, ਖੰਨੇ ਜਾਣਾ ਸੀ ਨਾ ਆਈਵੀਆਈ ਹਸਪੀਟਲ 'ਚ ਮਰੀਜ਼ ਲੈ ਕੇ। ਹਾਂ, ਗ- ਤੇ ਸਾਨੂੰ ਐਮਰਜੈਂਸੀ ਕਾਲ ਆਈ ਹੈ ਇੱਕ ਸੌ ਅੱਠ ਤੋਂ ਵੀ ਐਂਬੂਲੈਂਸ ਵੱਜੀ, ਉੱਥੇ ਜਾਓ। ਅਸੀਂ ਮੌਜੂਦਾ ਪਹੁੰਚੇ, ਚਾਰ ਮਰੀਜ਼ ਸੀਗੇ, ਅਸੀਂ ਗੱਡੀ 'ਚ ਲੈ ਕੇ ਆਏ।
ਚਾਰਾਂ ਦੀ ਤੇ ਕਿੱਦਾਂ ਹੈਗੀ ਹੈ ਜਿਹੜੀ ਪੋਜੀਸ਼ਨ?
ਠੀਕ ਹੀ ਹੈ ਜੀ ਹਲੇ।
ਕੋਈ ਸੀਰੀਅਸ ਤਾਂ ਨਹੀਂ ਇੰਜਰੀ?
ਨਹੀਂ ਨਹੀਂ, ਇਦਾਂ ਦਾ ਕੋਈ ਮਰੀਜ਼ ਨਹੀਂ ਸੀ।
ਇਹ ਜਿਹੜਾ ਐਕਸੀਡੈਂਟ ਹੋਇਆ ਕਿੱਥੇ ਤੇ ਕਿਹੜੀ ਕਿਹੜੀ ਕਿਹੜੀ
ਇਹ ਮਾਛੀਵਾੜੇ ਤੋਂ ਤਿੰਨ ਕਿਲੋਮੀਟਰ ਬਾਹਰ ਹੋਇਆ, ਰਾਹੋਂ ਰੋਡ ਤੇ।
ਕਿਹੜੀ ਗੱਡੀ ਨਾਲ ਹੋਇਆ?
ਫੋਰਚੂਨਰ ਗੱਡੀ ਨਾਲ ਵੱਜ- ਹੋਇਆ ਐਕਸੀਡੈਂਟ।
ਉਹਦੇ ਵਿੱਚ ਵੀ ਸੀਗਾ ਕੋਈ ਫੋਰਚੂਨਰ ਦੇ ਵਿੱਚ?
ਪਤਾ ਨਹੀਂ, ਉਹਦੀ ਕੋਈ ਆਪਾਂ ਨੂੰ ਇਨਫੋਰਮੇਸ਼ਨ ਨਹੀਂ ਹੈਗੀ ਉਹਦੀ।
ਇਹ ਜਿਹੜੇ ਪੇਸ਼ੈਂਟ ਲੈ ਕੇ ਆਂਦੇ ਨੇ ਤੁਸੀਂ, ਠੀਕ ਨੇ ਸਾਰੇ?
ਹਾਂਜੀ ਹਾਂਜੀ, ਠੀਕ ਹੈ।
ਮੈਂ ਨਾਮ ਦੱਸ ਦਿਓ।
ਡਾਕਟਰ ਮਨਪ੍ਰੀਤ ਕੌਰ।
ਮੈਂ ਇੱਕ ਐਕਸੀਡੈਂਟ ਕੇਸ ਆਇਆ ਜੀ, ਕੀ ਹੈ ਜੀ ਮਾਮਲਾ ਸਾਰਾ?
ਸਾਡੇ ਕੋਲ ਪੰਜ ਪੇਸ਼ੈਂਟ ਆਏ ਨੇ। ਐਕਸੀਡੈਂਟ ਹੋਇਆ ਆਈਵੀਵਾਈ ਦੀ ਹਸਪੀਟਲ ਦੀ ਐਂਬੂਲੈਂਸ ਦਾ। ਪੇਸ਼ੈਂਟ ਸ਼ਿਫਟ ਹੋ ਰਹੇ ਸੀ ਆਈਵੀਵਾਈ ਹੁਸ਼ਿਆਰਪੁਰ ਤੋਂ ਆਈਵੀਵਾਈ ਖੰਨਾ।
ਤੇ ਐਕਸੀਡੈਂਟ ਕਿੱਥੇ ਹੋਇਆ ਜੀ?
ਐਕਸੀਡੈਂਟ ਰਾਹੋਂ ਰੋਡ।
ਤੇ ਕਿੱਦਾਂ ਜੀ ਜਿਹੜੇ ਪੇਸ਼ੈਂਟ ਚਾਰ ਹੈਗੇ, ਕੀ ਕੀ
ਪੇਸ਼ੈਂਟ ਪੇਸ਼ੈਂਟ ਸੀਗੇ, ਉਹਨਾਂ ਦੇ ਵਿੱਚੋਂ ਚਾਰ ਪੇਸ਼ੈਂਟ ਸੀਗੇ ਤੇ ਇੱਕ ਡਰਾਈਵਰ ਹੈ। ਡਰਾਈਵਰ ਫਿਲਹਾਲ ਤਾਂ ਸਟੇਬਲ ਲੱਗ ਰਿਹਾ, ਬਾਕੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ।
ਰੈਫਰ ਵਗੈਰਾ ਕੀਤਾ ਜੀ?
ਹਾਂਜੀ, ਇੱਕ ਪੇਸ਼ੈਂਟ ਰੈਫਰ ਕੀਤਾ ਉਹਨਾਂ ਚੋਂ, ਉਹਦਾ ਕਾਰਡੀਅਕ ਦਾ ਪ੍ਰੋਬਲਮ ਲੱਗ ਰਹੀ ਹੈ।
ਇਹਦਾ ਨਾਮ ਵਗੈਰਾ ਹੈ ਜੀ?
ਹਾਂਜੀ, ਇੱਕ ਹੈ ਸੁਰਜੀਤ ਸਿੰਘ, ਜਸਵੀਰ ਸਿੰਘ, ਬਲਵਿੰਦਰ ਕੌਰ, ਪਰਮਜੀਤ ਕੌਰ, ਗੁਰਪ੍ਰੀਤ ਸਿੰਘ ਡਰਾਈਵਰ।
ਇਹ ਕਿਹੜੇ ਹਸਪੀਟਲ ਤੋਂ ਆਏ ਸੀ?
ਆਈਵੀਵਾਈ ਹਸਪੀਟਲ ਨਵਾਂ ਸ਼ਹਿਰ।
ਨਵਾਂ ਸ਼ਹਿਰ। ਇਹ ਕਿੱਥੋਂ ਤੋਂ ਕਿੱਥੇ ਜਾ ਰਹੇ ਸੀ?
ਨਵਾਂ ਸ਼ਹਿਰ ਤੋਂ ਖ- ਖੰਨੇ ਜਾ ਰਹੇ ਸੀ ਆਈਵੀਵਾਈ ਚ।
ਤੋਂ ਪਹਿਲਾਂ ਹੀ ਹੋਇਆ ਸਾਰਾ ਕੁਝ।
ਪੇਸ਼ੈਂਟ ਪਹੁੰਚਾਤਾ ਜੀ ਹਸਪੀਟਲ ਚ?
ਐਸਐਚਓ ਸਾਹਿਬ ਆ ਕੇ ਗਏ ਨੇ।
ਅੱਛਾ ਜੀ। ਗਲਤੀ ਕਿਹੜੀ ਕਿਹੜੀ ਗੱਡੀ ਦੀ ਗਲਤੀ ਲੱਗਦੀ? ਕਿਹੜੀ ਗਲਤੀ ਦੀ ਗੱਡੀ ਦੀ?
ਗਲਤੀ ਤਾਂ ਜੇ ਮੌਕੇ ਤੇ ਦੇਖ ਕੇ ਹੀ ਪਤਾ ਲੱਗੂਗਾ ਜੇ ਕੋਈ ਦੇਖਿਆ, ਮੌਕੇ ਤੇ ਦੇਖਿਆ ਸੀ, ਅਜੇ ਕੋਈ ਪਤਾ ਨਹੀਂ ਲੱਗ ਰਿਹਾ।
ਮੌਕੇ ਤੇ ਪਹੁੰਚੇ ਸੀ, ਦੇਖਿਆ ਹੀ ਹੋਣਾ ਤੁਸੀਂ?
ਜਦੋਂ ਗੱਡੀਆਂ ਸਾਈਡ ਤੇ ਕਰਾਈਆਂ, ਉਸ ਤੋਂ ਬਾਅਦ ਦੇਖਾਂਗੇ।
ਕਿੰਨੇ ਕੁ ਐਂਬੂਲੈਂਸ ਐਂਬੂਲੈਂਸ ਕਿੱਥੋਂ ਦੀ ਸੀਗੀ ਜੀ, ਪਤਾ ਜੀ ਕੁਛ?
ਐਂਬੂਲੈਂਸ ਬਾਰੇ ਕਿਸੇ ਨੂੰ ਨਹੀਂ ਪਤਾ, ਨਾ ਗੱਡੀ ਬਾਰੇ ਕਿਸੇ ਨੂੰ ਪਤਾ।
ਅੱਛਾ, ਵੀ ਕਿੱਥੇ ਦੇ ਸੀਗੇ ਜੀ? ਹਾਂਜੀ।
ਕਿੰਨੇ ਕੁ ਮਰੀਜ਼ ਸੀ ਇਹਦੇ ਵਿੱਚ ਜੀ?
ਇਹਦੇ ਵਿੱਚ ਦੋ ਮਰੀਜ਼ ਸੀਗੇ।
ਜਿਹੜਾ ਗੱਡੀ ਚਲਾ ਰਿਹਾ ਸੀ ਹੋਰ ਜਣ ਹੋ ਰਹੀ ਨੇ ਮੌਕੇ ਤੇ?
ਨਹੀਂ ਸਰ, ਨਹੀਂ, ਕੋਈ ਨਹੀਂ, ਸਾਨੂੰ ਬੰਦਾ ਨਹੀਂ ਕੋਈ ਮਿਲਿਆ ਹੈਗਾ।
ਕਿੱਥੇ ਦੀ ਇਹ ਫੋਰਚੂਨਰ ਜੀ?
ਪਤਾ ਨਹੀਂ ਸਰ।
ਤੁਸੀਂ ਕਿਹੜੇ ਥਾਣੇ ਤੋਂ ਜੀ?
ਮੈਂ ਮਾਛੀਵਾੜਾ ਸਾਹਿਬ ਤੋਂ।
ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਐਸਆਈ ਜਗਤਾਰ ਸਿੰਘ।
ਤੁਹਾਨੂੰ thank you.
Samrala ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।
ਕੋਈ ਨਹੀਂ, ਕੋਈ ਆ ਗਿਆ ਹੋਰ ਤੇਰਾ ਮੁੰਡਾ। ਉੱਤੇ ਬਹਿ ਗਿਆ ਨਾ।